ਬੀਤੀ ਰਾਤ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪਿੰਡ ਪਥਰਾਲਾ ਵਿਖੇ ਬਿਜਲੀ ਦੀਆਂ ਤਾਰਾਂ ਟੁੱਟਣ ਕਾਰਨ ਛੇ ਕਨਾਲਾਂ ਖੜੀ ਕਣਕ ਅਤੇ ਪੰਜ ਏਕੜ ਦੇ ਕਰੀਬ ਕਣਕ ਦਾ ਨਾੜ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਦੇ ਜਨਰਲ ਸਕੱਤਰ ਇਕਬਾਲ ਸਿੰਘ ਸਹਾਰਨ ਨੇ ਦੱਸਿਆ ਕਿ ਰਾਜ ਸਿੰਘ ਪੁੱਤਰ ਪ੍ਰਿਥੀ ਸਿੰਘ ਵਾਸੀ ਪਥਰਾਲਾ ਦੇ ਖੇਤ ਵਿੱਚ ਬਿਜਲੀ ਦੀ ਤਾਰ ਟੁੱਟਣ ਕਾਰਨ ਉਸ ਦੀ ਛੇ ਕਨਾਲਾਂ ਖੜੀ ਕਣਕ ਅਤੇ ਪੰਜ ਏਕੜ ਕਣਕ ਦਾ ਨਾੜ ਸੜ ਕੇ ਸੁਆਹ ਹੋ ਗਿਆ। ਉਹਨਾਂ ਨੇ ਦੱਸਿਆ ਕਿ ਰਾਜ ਸਿੰਘ ਨੇ ਇਹ ਵਾਹਣ ਠੇਕੇ ਤੇ ਸੱਠ ਹਜ਼ਾਰ ਪ੍ਰਤੀ ਏਕੜ ਲਿਆ ਹੋਇਆ ਸੀ। ਭਾਰਤੀ ਕਿਸਾਨ ਯੂਨੀਅਨ ਵੱਲੋਂ ਸਰਕਾਰ ਨੂੰ ਬੇਨਤੀ ਹੈ ਕਿ ਬਿਜਲੀ ਬੋਰਡ ਦੀ ਲਾਪਰਵਾਹੀ ਕਾਰਨ ਇਹ ਹਾਦਸਾ ਹੋਇਆ ਹੈ, ਇਸ ਲਈ ਰਾਜ ਸਿੰਘ ਦੇ ਵਾਹਨ ਦੀ ਗਰਦਾਵਰੀ ਕਰਵਾ ਕੇ ਉਸ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ। ਇਸ ਮੌਕੇ ਤੇ ਜ਼ਿਲ੍ਹਾ ਜਨਰਲ ਸਕੱਤਰ ਹਰਵਿੰਦਰ ਸਿੰਘ ਕੋਟਲੀ, ਬਲਾਕ ਪ੍ਰਧਾਨ ਬੰਤਾ ਸਿੰਘ, ਇਕਾਈ ਮੇਜਰ ਸਿੰਘ, ਹਰਸ਼ ਪਥਰਾਲਾ, ਬਲਾਕ ਜਨਰਲ ਸਕੱਤਰ ਜਸਵੰਤ ਸਿੰਘ ਆਦਿ ਕਿਸਾਨ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਰੰਗਲਾ ਪੰਜਾਬ ਤੋਂ ਚਰਨਜੀਤ ਮਸਾਣਾ ਦੀ ਰਿਪੋਰਟ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ, ਅਗਵਾਈ ਮਨਜੀਤ ਸਿੰਘ ਧਨੇਰ, ਮੈਂ ਹਰਸ਼ ਸਿੰਘ ਪਥਰਾਲਾ, ਸੰਗਤ ਬਲਾਕ ਕਿਸਾਨ ਆਗੂ। ਰਾਤ ਪਿੰਡ ਪਥਰਾਲਾ ਦੇ ਵਿੱਚ ਇੱਕ ਤਿੰਨ ਏਕੜ ਨੂੰ ਭਿਆਨਕ ਅੱਗ ਲੱਗੀ ਸ਼ਾਰਟ ਸਰਕਟ ਦੇ ਨਾਲ, ਜਿਹਦੇ ਵਿੱਚ ਕਿਸਾਨ ਦੇ ਤਿੰਨ ਏਕੜ ਦਾ ਟਾਂਗਰ ਮੱਚ ਗਿਆ ਤੇ ਕੁਛ ਕੁ ਅੱਧੇ ਕੁ ਏਕੜ ਦੇ ਕਰੀਬ ਕਣਕ ਸੀਗੀ ਜੋ ਖੜੀ ਸੀ, ਪਾਣੀ ਲੱਗ ਗਏ ਕਣਕ ਨੇ, ਕਿਸਾਨ ਨੇ ਹੱਥੀਂ ਵੱਢਣੀ ਸੀ, ਉਹ ਵੀ ਭਰਾਵੋ ਵਿੱਚ ਰਾਤ ਮੱਚੀ ਆ। ਅਸੀਂ ਸਰਕਾਰ ਤੋਂ ਤੇ ਖੇਤੀਬਾੜੀ ਮੰਤਰੀ ਤੋਂ ਤੇ ਸਿਵਲ ਪ੍ਰਸ਼ਾਸਨ ਤੋਂ, ਡੀਸੀ ਸਾਹਿਬ ਤੇ ਤਹਿਸੀਲਦਾਰ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਜੋ ਕਿਸਾਨ ਦੀ ਟਾਂਗਰ ਮੱਚਿਆ, ਕਣਕ ਮੱਚੀ, ਉਹਦਾ ਭਰਾਵੋ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ ਅਤੇ ਕਿਸਾਨ ਦੀ ਬਾਂਹ ਫੜੀ ਜਾਵੇ, ਕਿਉਂ
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਮਨਜੀਤ ਸਿੰਘ ਧਨੇਰ, ਮੈਂ ਇਕਬਾਲ ਸਿੰਘ ਪਥਰਾਲਾ, ਜਨਰਲ ਸਕੱਤਰ ਬਲਾਕ ਸੰਗਤ। ਜੋ ਰਾਤ ਇੱਥੇ ਅੱਗ ਲੱਗੀ ਹੈ ਇਸ ਕਿਸਾਨ ਦੇ ਵਾਹਣ ਦੇ ਵਿੱਚ ਬਿਜਲੀ ਦੀਆਂ ਤਾਰਾਂ ਟੁੱਟਣੇ ਕਰਕੇ, ਇਸ ਦੀ ਅਸੀਂ ਬੇਨਤੀ ਕਰਦੇ ਹਾਂ ਸਿਵਲ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਵੀ ਇਹਦੀ ਜਾਂਚ ਕੀਤੀ ਜਾਵੇ ਵੀ ਕੀ ਕਾਰਨਾਂ ਕਰਕੇ ਇਹ ਅੱਗ ਲੱਗੀ ਹੈ, ਕਿਉਂ ਤਾਰ ਟੁੱਟੀ ਹੈ। ਤੇ ਦੂਜਾ ਵੀ ਜਿਹੜਾ ਇਹ ਕਿਸਾਨ ਦਾ ਨੁਕਸਾਨ ਹੋਇਆ ਹੈ, ਜਿਹੜੀ ਇਹ ਕਣਕ ਖੜੀ ਸੀ ਕੁਛ, ਜਿਹੜੀ ਕਿ ਪਾਣੀ ਪੈ ਗਿਆ ਸੀ, ਉਹ ਵੱਢਣ ਨੂੰ ਰਹਿ ਗਈ। ਇਹਨਾਂ ਨੇ ਇਹ ਕਣਕ ਹੱਥੀਂ ਵੱਢਣੀ ਸੀ। ਕੋਈ ਕਿੱਲਾ ਹੈ ਜਾਂ ਇਹ ਸੱਤ ਕਨਾਲਾਂ ਜਾਂ ਛੇ ਕਨਾਲਾਂ ਹੈ, ਉਹਨੇ ਦੀ ਗਰਦੌਰੀ ਕਰਕੇ। ਤੇ ਜਿਹੜੀ ਇਹ ਪਿੱਛੇ ਦੀਂਦੀ ਆਪਾਂ ਨੂੰ ਕਣਕ, ਤੂੜੀ ਬਣਾਉਣ ਵਾਲਾ ਟਾਂਗਰ ਪਿਆ ਸੀ, ਇਹ ਮੱਚਿਆ। ਇਹ ਪੰਜ ਹਜ਼ਾਰ ਰੁਪਇਆ ਕਿੱਲੇ ਦੇ ਹਿਸਾਬ ਨਾਲ ਤੂੜੀ ਦਾ ਬਣਦਾ ਹੈ। ਬਣਦਾ ਯੋਗ ਮੁਆਵਜ਼ਾ ਇਸ ਕਿਸਾਨ ਨੂੰ ਦਿੱਤਾ ਜਾਵੇ।
ਅਸੀਂ ਤਹਿਸੀਲਦਾਰ ਸਾਹਿਬ ਨੂੰ, ਡੀਸੀ ਸਾਹਿਬ ਨੂੰ ਤੇ ਖਾਸ ਕਰਕੇ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਸਾਡੇ ਖੇਤੀਬਾੜੀ ਮੰਤਰੀ ਹੈ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਅਸੀਂ ਵੀ ਤੁਸੀਂ ਇੱਥੇ ਆ ਕੇ ਮੌਕੇ ਤੇ ਵੇਖ ਕੇ ਜਾਓ, ਜਾਂ ਤਾਂ ਜਾਂ ਕੋਈ ਡੀਸੀ ਸਾਹਿਬ ਨੂੰ ਹਦਾਇਤਾਂ ਕਰੋ ਵੀ ਜਿੰਨਾ ਇਹ ਕਿਸਾਨ ਦਾ ਨੁਕਸਾਨ ਹੋਇਆ ਉਹਨਾਂ ਦਿੱਤਾ ਜਾਵੇ, ਕਿਉਂਕਿ ਇਹ ਜਿਹੜਾ ਹੈਗਾ ਇਹਨਾਂ ਕੋਲੇ ਸੱਠ ਹਜ਼ਾਰ ਨੂੰ ਕਿੱਲਾ ਠੇਕੇ ਤੇ ਸੀ ਤੇ ਕਿਸਾਨ ਨੂੰ ਇਕੱਲੀ ਤੂੜੀ ਬਚਦੀ ਹੁੰਦੀ ਹੈ, ਤੇ ਤੂੜੀ ਜਿਹੜੀ ਸੀਗੀ ਉਹ ਇਹਨਾਂ ਦੀ ਇਹ ਇਹਨਾਂ ਦੀਆਂ ਅਣਗਹਿਲੀਆਂ ਕਰਕੇ, ਮਾੜੀਆਂ ਸਰਕਾਰਾਂ ਦਾ ਕਰਕੇ ਲਾ ਲਓ ਜਾਂ ਕੋਈ ਮਾੜੇ ਮਹਿਕਮੇ ਦਾ ਕਰਕੇ ਲਾ ਲਓ, ਤਾਰਾਂ ਢਿੱਲੀਆਂ ਨਾ ਜਾਂ ਕੋਈ ਸਪਾਰਕ ਕਰਦੀਆਂ, ਤਾਰ ਟੁੱਟੀ ਪਈ ਆ ਉਹ, ਤੇ ਉਸ ਦਾ ਨੁਕਸਾਨ ਜਿਹੜਾ ਹੋਇਆ ਉਹ ਇਹ ਜ਼ਿੰਮੇਵਾਰ ਜਾਂ ਤਾਂ ਬਿਜਲੀ ਮਹਿਕਮਾ ਹੋਊਗਾ ਜਾਂ ਇਹਦੀ ਸਰਕਾਰ ਹੋਊਗੀ। ਇਹਨਾਂ ਦੀ ਜਿਹੜੀ ਇਹ ਭਰਪਾਈ ਹੈ ਨੁਕਸਾਨ ਦੀ ਉਹ ਕੀਤੀ ਜਾਵੇ, ਜਿੰਨੀ ਖੜੀ ਕਣਕ ਹੈ ਖੜੀ ਦਾ ਮੁਆਵਜ਼ਾ ਦਿੱਤਾ ਜਾਵੇ ਗਰਦੌਰੀ ਕਰਕੇ, ਤੇ ਜੋ ਇਹ ਟਾਂਗਰ ਇਹਨਾਂ ਦਾ ਮੱਚਿਆ ਤੂੜੀ ਵਾਲਾ, ਪੰਜ ਹਜ਼ਾਰ ਰੁਪਈਆ ਕਿੱਲੇ ਦੇ ਹਿਸਾਬ ਨਾਲ ਤੂੜੀ ਵਿਕਦੀ ਹੈ ਅੱਜ ਇੱਥੇ ਸਾਡੇ ਫੈਕਟਰੀਆਂ ਦੇ ਵਿੱਚ। ਅਸੀਂ ਨਹੀਂ ਕਹਿੰਦੇ ਵੀ ਸਾਨੂੰ ਵਾਧੂ, ਪਰ ਜਿੰਨਾ ਬਣਦਾ ਉਹਨਾਂ ਇਸ ਕਿਸਾਨ ਨੂੰ ਮੁਆਵਜ਼ਾ ਦਿੱਤਾ ਜਾਵੇ। ਦੁਬਾਰੇ ਫਿਰ ਅਸੀਂ ਡੀਸੀ ਸਾਹਿਬ ਨੂੰ ਤੇ ਸਾਡੇ ਸੰਗਤ ਨਾਇਬ ਤਹਿਸੀਲਦਾਰ ਸਾਹਿਬ ਨੂੰ ਤੇ ਖੁੱਡੀਆਂ ਸਾਹਿਬ ਨੂੰ ਬੇਨਤੀ ਕਰਦੇ ਹਾਂ, ਜੋ ਖੇਤੀਬਾੜੀ ਮੰਤਰੀ ਆ, ਸਾਡੇ ਗਵਾਂਢ 'ਚ ਹੀ ਆ ਉਹ, ਤੇ ਕਿਰਪਾ ਕਰਕੇ ਇਹਨਾਂ ਕਿਸਾਨਾਂ ਦਾ ਦੁੱਖ ਦਰਦ ਸੁਣੋ। ਜਿਹੜੀ ਆਈ ਫਸਲ ਪੁੱਤਾਂ ਵਾਂਗੂ ਪਾਲੀ ਇੱਕ ਮਿੰਟ ਦੇ ਵਿੱਚ ਸੜ ਕੇ ਸੁਆਹ ਹੋ ਜਾਂਦੀ ਹੈ, ਤੇ ਸਾਨੂੰ ਕੋਈ ਹੋਰ ਸਟੈਪ ਨਾ ਚੱਕਣਾ ਪਵੇ, ਕੋਈ ਸੰਘਰਸ਼ ਨਾ ਕਰਨਾ ਪਵੇ, ਤੇ ਤੁਸੀਂ ਆਪਣੇ ਆਪ ਹੀ ਇਹਨਾਂ ਦਾ ਹੱਲ ਕਰ ਦਿਓ। ਸਾਨੂੰ ਆਸ ਵੀ ਹੈ ਸਰਕਾਰ ਤੋਂ ਤੇ ਖੁੱਡੀਆਂ ਸਾਹਿਬ ਤੋਂ ਵੀ ਇਹ ਛੇਤੀ ਛੇਤੀ ਇਹਨਾਂ ਦਾ ਹੱਲ ਕਰਨਗੇ, ਜਿੰਨਾ ਕੁ ਯੋਗ ਮੁਆਵਜ਼ਾ ਬਣਦਾ ਉਹਨਾਂ ਜ਼ਰੂਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।